ਸਾਥੀਓ, ਤੁਸੀਂ ਦੇਖ ਰਹੇ ਹੋ, ਇਹ ਆਪਣੇ ਕੋਲੇ ਹੈਗੀ ਆ ਗੋਭੀ ਦੀ ਪਨੀਰੀ, ਫੁੱਲ ਗੋਭੀ ਦੀ। ਇਸ ਤੋਂ ਬਿਨਾਂ ਆ ਇੱਧਰ ਵੀ ਆਪਣੇ ਕੋਲੇ ਗੋਭੀ ਦੀ ਪਨੀਰੀ ਆ। ਇਹ ਆਪਣੇ ਕੋਲੇ ਹੈਗੀ ਆ ਬੰਦ ਗੋਭੀ ਦੀ ਪਨੀਰੀ। ਤੇ ਇਸ ਤੋਂ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਆ, ਇਹ ਪਨੀਰੀ ਆਪਣੇ ਕੋਲੇ ਗੱਠ ਗੋਭੀ ਦੀ ਪਨੀਰੀ। ਇਹ ਸਾਥੀਓ ਆਪਣੇ ਕੋਲੇ ਹੈਗਾ ਹਾਈਬ੍ਰਿਡ ਟਮਾਟਰ। ਤੇ ਦੁਬਾਰਾ ਫੇਰ ਸਾਨੂੰ ਦਿਖਾ ਦਿੰਦੇ ਹਾਂ, ਇਹ ਆਪਣੇ ਕੋਲੇ ਹੈਗਾ ਟਮਾਟਰ ਹਾਈਬ੍ਰਿਡ। ਤੇ ਇਹ ਹੈਗੀ ਆਪਣੇ ਕੋਲੇ ਗੱਠ ਗੋਭੀ ਦੀ ਪਨੀਰੀ। ਤੇ ਇਹ ਆਪਣੇ ਕੋਲੇ ਹੈਗੀ ਆ ਬੰਦ ਗੋਭੀ ਦੀ ਪਨੀਰੀ। ਇਸ ਤੋਂ ਬਿਨਾਂ ਅੱਗੇ ਆਪਣੇ ਕੋਲੇ ਆ ਤੁਸੀਂ ਦੇਖ ਰਹੇ ਹੋ, ਇਹ ਹੈਗੀ ਆਪਣੇ ਕੋਲੇ ਫੁੱਲ ਗੋਭੀ ਦੀ ਪਨੀਰੀ। ਕਿਸੇ ਵੀ ਸਾਥੀ ਨੇ ਘਰੇ ਲਾਉਣ ਵਾਸਤੇ ਬੂਟੇ ਲੈਣੇ ਹੋਣ ਜਾਂ ਕਿਸੇ ਮਾਲੀ ਨੇ ਕੋਈ ਕਨਾਲ ਦੋ ਕਨਾਲਾਂ ਲਾਉਣ ਵਾਸਤੇ ਗੋਭੀ ਦੀ ਕੋਈ ਵੀ ਵੈਰਾਈਟੀ ਲੈਣੀ ਹੋਵੇ, ਫੁੱਲ, ਬੰਦ ਜਾਂ ਗੰਢ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਇਸ ਤੋਂ ਇਲਾਵਾ ਜੇ ਟਮਾਟਰਾਂ ਦੀ ਪਨੀਰੀ ਖਰੀਦਣੀ ਹੋਵੇ ਹਾਈਬ੍ਰਿਡ ਦੀ, ਤਾਂ ਵੀ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਸਾਥੀਓ ਪਤਾ ਹੈਗਾ ਬੀਪੀਓ ਮਹਿਰਾਜ, ਕੋਠੇ ਟੱਲ ਵਾਲੀ, ਟੱਲ ਵਾਲੀ ਦੇ ਪੁਲ ਦੇ ਉੱਤੇ ਆਪਣਾ nursery farm, Guru Hargobind Sahib nursery farm. ਤੇ ਇਹ ਆਪਣੇ ਫੋਨ ਨੰਬਰ ਹੈਗੇ ਆ ਨੀਚੇ ਲਿਖੇ, ਬਾਹਠ ਅੱਠ ਸੌ ਸੈਂਤੀ ਇਕਵੰਜਾ ਦੋ ਸੌ, ਤੇ ਦੂਸਰਾ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਇਕਹੱਤਰ ਉਨੱਤੀ। ਤੇ ਸਾਥੀਓ, ਇਹ ਆਪਣਾ ਨਰਸਰੀ ਫਾਰਮ ਆ, ਗੁਰੂ ਹਰਗੋਬਿੰਦ ਨਰਸਰੀ ਫਾਰਮ। ਤੇ ਫੋਨ ਨੰਬਰ ਤੁਸੀਂ ਦੁਬਾਰਾ ਸਾਨੂੰ ਦੱਸ ਦਿੰਦੇ ਹਾਂ, ਬਾਹਠ ਅੱਠ ਸੈਂਤੀ ਇਕਵੰਜਾ ਦੋ ਸੌ ਤੇ ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਇਕਹੱਤਰ ਉਨੱਤੀ। ਇਸ ਤਰ੍ਹਾਂ ਹੀ ਸਾਥੀਓ, ਜੇ ਕਿਸੇ ਨੇ ਵੀ ਗੋਭੀ ਦੀ ਕੋਈ ਵੀ ਵੈਰਾਈਟੀ ਲੈਣੀ ਹੋਵੇ ਜਾਂ ਇਸ ਤੋਂ ਇਲਾਵਾ ਕਿਸੇ ਨੇ ਵੀ ਟਮਾਟਰਾਂ ਦੀ ਪਨੀਰੀ ਲੈਣੀ ਹੋਵੇ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਤੇ ਜਾਂ ਫਿਰ ਉਹ ਆ ਕੇ ਆਪ ਗੋਭੀ ਦੀ ਪਨੀਰੀ ਲਿਜਾ ਸਕਦਾ। ਧੰਨਵਾਦ ਸਾਥੀਓ।